ਪੰਥਕ ਆਗੂ ਵਜੋਂ ਪੰਜਾਬ ਦੀ ਸਿੱਖਾਂ ਦੀ ਅਗਵਾਈ ਕਰਨ ਵਾਲੇ ਸਿਮਰਨਜੀਤ ਸਿੰਘ ਮਾਨ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਅੱਜ ਹੜ੍ਹ ਪੀੜਤਾਂ ਦੀ ਸਾਰ ਲੈਣ ਲਈ ਫਿਰੋਜ਼ਪੁਰ ਪਹੁੰਚੇ। ਗਜ਼ਨੀ ਵਾਲਾ ਖੇਤਰ 'ਚ ਪਹੁੰਚ ਕੇ ਹੜ੍ਹਾਂ ਦੇ ਡੂੰਘੇ ਪਾਣੀ ਵਿੱਚੋਂ ਪੈਦਲ ਚੱਲ ਕੇ ਅੱਗੇ ਗਏ, ਤਾਜ਼ਾ ਹਾਲਾਤਾਂ ਨੂੰ ਦੇਖਿਆ ਤੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ, ਦਰਦਾਂ ਨੂੰ ਜਾਣ ਉਹਨਾਂ ਨੇ। ਜਿੱਥੇ ਮੌਜੂਦਾ ਸਰਕਾਰਾਂ ਨੂੰ ਕੋਸਿਆ, ਉੱਥੇ ਦੇਸ਼ ਦੀ ਵੰਡ ਲਈ ਜ਼ਿੰਮੇਵਾਰ ਅਖੌਤੀ ਆਗੂਆਂ ਦੀ ਲਾਪਾ ਵੀ ਕੀਤੀ। ਸਿਮਰਨਜੀਤ ਸਿੰਘ ਮਾਨ ਦੀ ਹੜ੍ਹ ਪੀੜਤਾਂ ਤੱਕ ਪਾਣੀ ਵਿੱਚੋਂ ਨੰਗੇ ਪੈਰੀਂ ਪੈਦਲ ਚੱਲ ਕੇ ਲੰਘਣ ਨੇ ਕਹਿੰਦੇ ਕਹਾਉਂਦੇ ਸਿਆਸੀ ਨਾਢੂ ਖਾਂ ਲੀਡਰਾਂ ਨੂੰ ਮਾਤ ਵੀ ਦਿੱਤੀ। ਆਓ ਦੇਖਦੇ ਹਾਂ ਆਪਾਂ ਵੀ ਮੌਕੇ ਦੇ ਹਾਲਾਤ, ਕਿਵੇਂ ਸਿਮਰਨਜੀਤ ਸਿੰਘ ਮਾਨ ਲੋਕਾਂ ਦੀਆਂ ਸਮੱਸਿਆਵਾਂ ਦਾ ਕਰਦੇ ਹੱਲ ਅਤੇ ਸਰਕਾਰ ਨੂੰ ਕਿਵੇਂ ਪਾਉਂਦੇ ਆ ਝਾੜਾਂ।
ਤੋੜ ਹੋ ਗਈ ਆ, ਢਾਣੀਆਂ ਨੇ, ਇੱਥੇ ਬਹੁਤ ਨੁਕਸਾਨ ਹੋਇਆ ਵੀ ਘਰਾਂ 'ਚ ਪਾਣੀ ਵੜ ਗਿਆ ਹੈ।
ਤੇ ਰਾਏ ਸਿੱਖ ਦਾ ਵਿਚਾਰੇ ਗਰੀਬ ਨੇ, ਉਹ ਵੀ ਮਾਰੇ ਗਏ।
ਹਾਂਜੀ ਹਾਂਜੀ, ਇਹਨਾਂ ਦਾ ਬਹੁਤ ਨੁਕਸਾਨ ਹੈ ਜੀ। ਹਾਂਜੀ ਹਾਂਜੀ, ਇਹਨਾਂ ਦੀ ਤਾਂ।
ਆਪਣੀਆਂ ਜ਼ਮੀਰਾਂ ਬਣਾਓ ਤੇ ਆਉਣ ਵਾਲਾ ਜਿਹੜਾ ਸਮਾਂ ਹੈ ਨਾ, ਉਹਦੇ ਵਾਸਤੇ ਆਪਾਂ ਸਾਰੇ ਇਹ ਸਾਰਾ ਕੁਝ ਸੋਚੀਏ ਤੇ।
ਅਸੀਂ ਬੜਾ ਜ਼ੋਰ ਲਾਉਂਦੇ ਰਹੇ ਹਾਂ ਸਰਕਾਰ ਨੂੰ ਕਿ ਜਿਹੜੀ ਮਾਲ ਦੀ ਕਿਤਾਬ ਹੈ, ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਹਰੇਕ ਡਿਪਟੀ ਕਮਿਸ਼ਨਰ ਤੇ ਉਸ ਦਾ ਅਮਲਾ ਬਰਸਾਤ ਆਉਣ ਤੋਂ ਪਹਿਲਾਂ ਤਿੰਨ ਮਹੀਨੇ ਸਾਰੇ ਦਰਿਆਵਾਂ ਦਾ ਬੰਦ ਦੇਖੂਗਾ, ਨਹਿਰਾਂ ਦੇ ਬੰਦ ਤਕੜੇ ਕਰੂਗਾ, ਦਰਿਆਵਾਂ ਦੇ ਕਰੂਗਾ, ਡਰੇਨਾਂ ਦੇ ਕਰੂਗਾ। ਪਰ ਜਿਹੜਾ ਸਾਡੀ ਪੰਜਾਬ ਸਰਕਾਰ ਨੇ ਇਹ ਮਾਲ ਦੀ ਜਿਹੜੀ ਕਿਤਾਬ ਹੈ, ਰੈਵਨਿਊ ਮੈਨੂਅਲ, ਉਹਦੇ ਮੁਤਾਬਕ ਕੰਮ ਨਹੀਂ ਕੀਤਾ। ਦੂਸਰੀ ਗੱਲ ਹੈ ਕਿ ਜਿਹੜੇ ਹੈੱਡਵਰਕਸ ਨੇ, ਉਹ ਸੈਂਟਰ ਦੇ ਹੱਥ ਦੇ ਵਿੱਚ ਨੇ ਤੇ ਉਹ ਜਦੋਂ ਵੀ ਚਾਹਣ ਭਾਖੜਾ ਦਾ, ਬਿਆਸ ਦਾ ਗੇਟ ਖੋਲ੍ਹ ਦਿੰਦੇ ਆ।
ਕੱਪੜਾ ਨਾ ਜਾ ਪੈਪ
ਪੁੱਤਰ, ਇੱਧਰ ਆ ਜਾਓ ਮਾੜਾ ਜਿਹਾ।
ਤੇ ਰਣਜੀਤ ਸਾਗਰ ਡੈਮ ਦਾ ਵੀ ਜਿਹੜਾ ਖੋਲ੍ਹ ਤੇ ਗੇਟ, ਉਹਦੇ ਨਾਲ ਸਾਡਾ ਸਤਿਕਾਰਯੋਗ ਗੁਰਦੁਆਰਾ ਸਾਹਿਬ ਕਰਤਾਰਪੁਰ, ਉਹਦੇ ਵਿੱਚ ਨੌ ਨੌ ਦਸ ਦਸ ਫੁੱਟ ਪਾਣੀ ਆ ਚੁੱਕਿਆ।
ਇਹ ਦਰਿਆ ਤਾਂ ਪੰਜਾਬ ਦੇ ਵਿੱਚੋਂ ਜਾਂਦੇ ਹੈ, ਪਰ ਕੰਟਰੋਲ ਕਰਨ ਨੂੰ ਕੋਈ ਸਿੱਖ ਹੈ ਨਹੀਂਗਾ। ਇਹ ਸਾਰਾ ਹਿੰਦੂਤਵਾ ਦੇ ਹੱਥ ਦੇ ਵਿੱਚ ਹੈ। ਜਿਹੜੇ ਬਟਨ ਨੇ ਨਾ ਗੇਟ ਖੋਲ੍ਹਣ ਦੇ,
ਜੀ।
ਉੱਥੇ ਸਿੱਖ ਤਾਂ ਕੋਈ ਹੈ ਨਹੀਂਗਾ ਕਿ ਜਿਹੜਾ ਦੇਖੇ। ਦੂਸਰੀ ਗੱਲ ਹੈ ਕਿ ਅੱਜ ਦੇ ਯੁੱਗ ਦੇ ਵਿੱਚ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ ਕਿ ਬਾਰਿਸ਼ ਕਿੰਨੀ ਪਊਗੀ, ਤੇ ਜੇ ਪਤਾ ਲੱਗ ਜਾਂਦਾ ਹੈ ਤੇ ਫਿਰ ਨਾਲ ਦੀ ਨਾਲ ਹੌਲੀ ਹੌਲੀ ਇਹ ਭਾਖੜਾ ਬਿਆਸ ਦੇ ਗੇਟ ਕਿਉਂ ਨਹੀਂ ਖੋਲ੍ਹਦੇ ਤੇ ਪਾਣੀ ਨਿਕਲੇ। ਇਹਦੇ ਨਾਲ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਘਰ ਸਾਡੇ ਟੁੱਟ ਗਏ ਹੈ, ਤਰੇੜਾਂ ਆ ਗਈਆਂ, ਉਹਨਾਂ ਦਾ ਵੀ ਮੁਆਵਜ਼ਾ ਮਿਲਣਾ ਚਾਹੀਦਾ ਹੈ ਔਰ ਗਰਦੌਰੀਆਂ ਹੋਣੀਆਂ ਚਾਹੀਦੀਆਂ। ਔਰ ਤਕਰੀਬਨ ਸੱਤਰ ਹਜ਼ਾਰ ਰੁਪਈਆ ਇੱਕ ਕਿੱਲੇ ਦੀ ਔਸਤ ਹੈਗੀ ਹੈ, ਜਿਹੜਾ ਇਹ ਹਰੇਕ ਕਿਸਾਨ ਜਿਹਦਾ ਝੋਨਾ ਖਰਾਬ ਹੋਇਆ, ਜਿਹਦੀ ਫਸਲ ਖਰਾਬ ਹੋਈ ਹੈ, ਉਸ ਨੂੰ ਮਿਲਣਾ ਚਾਹੀਦਾ। ਤੇ ਘਰ ਸਾਰੇ ਲੋਨ ਦਿੱਤੇ ਜਾਣ ਬਗੈਰ ਮਾਮਲੇ ਤੋਂ, ਜਿਹਦੇ ਨਾਲ ਘਰ ਅਸੀਂ ਆਪਣੇ ਠੀਕ ਕਰ ਲਈਏ। ਇਹ ਜਿਹੜਾ ਯੱਬ ਹੈ ਪਾਣੀਆਂ ਦਾ, ਇਹ ਸਾਨੂੰ ਕਈ ਵਾਰੀ ਸਹਿਣਾ ਪੈਂਦਾ। ਹੁਣ ਮੋਦੀ ਸਾਹਿਬ ਹੈ ਤੇ ਬੀਜੇਪੀ ਹੈ, ਇਹਨਾਂ ਨੇ ਪਾਕਿਸਤਾਨ ਦੇ ਉੱਤੇ ਫੌਜੀ ਹਮਲਾ ਕਰਤਾ ਸੰਦੂਰ, ਤੇ ਜਿਹੜੀ ਕੈਬਨਿਟ ਦੀ ਕਮੇਟੀ ਹੈ ਮੋਦੀ ਦੀ, ਉਹ ਫੈਸਲਾ ਕਰਦੀ ਹੁੰਦੀ ਹੈ ਕਿ ਜੰਗ ਕਰੀਏ ਨਾ ਕਰੀਏ, ਤੇ ਉਸ ਕਮੇਟੀ ਦੇ ਵਿੱਚ ਸਿੱਖ ਤਾਂ ਕੋਈ ਹੈ ਨਹੀਂਗਾ। ਸੋ ਸਾਡੇ ਜਿਹੜੇ ਵੱਡੇ ਵੀਰ ਹੈ ਹਿੰਦੂ, ਇਹ ਸਾਡੀ ਤਕਦੀਰ ਦਾ ਫੈਸਲਾ ਕਰਦੇ ਹੈ ਤੇ ਸਾਨੂੰ ਨਾ ਤਾਂ ਦਰਿਆਵਾਂ ਦੇ ਉੱਤੇ ਕੰਟਰੋਲ ਹੈ, ਨਾ ਜੰਗ ਲਾਉਣ ਦੇ ਉੱਤੇ ਕੰਟਰੋਲ ਹੈ।
Incoming call from Lifeline identified by Truecaller.
ਅਸੀਂ ਤਾਂ ਬਿਲਕੁਲ ਜਿਵੇਂ ਕੈਦੀ ਹੁੰਦੇ ਹੈ ਉਸ ਤਰ੍ਹਾਂ ਅਸੀਂ ਬਣੇ ਹੋਏ ਹਾਂ। ਹੁਣ ਆਹ ਨਾਲ ਲੱਗਦਾ ਪਾਕਿਸਤਾਨ ਹੈ, ਮੇਰਾ ਖਿਆਲ ਦੂਜਾ ਕੰਢਾ ਪਾਕਿਸਤਾਨ ਦਾ ਹੋਣਾ
ਹਾਂਜੀ।
ਨਹੀਂ, ਹਾਂਜੀ।
ਹੈ ਨਾ?
ਜੀ ਜੀ ਹਾਂਜੀ।
ਤੇ ਜਦੋਂ ਪਾਕਿਸਤਾਨ ਬਣਿਆ ਉਦੋਂ ਵੀ ਸਿੱਖਾਂ ਦੀ ਰਾਏ ਨਹੀਂ ਲਈ ਗਈ। ਜਿਨਾਹ ਸਾਹਿਬ ਨੇ, ਗਾਂਧੀ ਜੀ ਨੇ ਤੇ ਨਹਿਰੂ ਨੇ ਫੈਸਲਾ ਕਰਤਾ ਕਿ ਪਾਕਿਸਤਾਨ ਬਣੂਗਾ, ਪਰ ਜਿਹੜੇ ਸਿੱਖ ਸੀਗੇ, ਉਹ ਸਮਝਦੇ ਸੀਗੇ ਕਿ ਮੁਲਕ ਤਾਂ ਨਵੇਂ ਬਣ ਜਾਂਦੇ ਆ, ਪਰ ਜਿਹੜਾ ਅਵਾਮ ਹੁੰਦਾ ਹੈ, ਜਿਹੜੀ ਸੰਖਿਆ ਹੁੰਦੀ ਹੈ, ਉਹਦਾ ਤਬਾਦਲਾ ਤਾਂ ਨਹੀਂ ਹੁੰਦਾ। ਹੁਣ ਇੱਥੇ ਜਿੰਨੇ ਵੀ ਮੈਨੂੰ ਦਿਖਦੇ ਹੈ, ਇਹ ਸਾਰੇ ਲਾਹੌਰ ਜ਼ਿਲ੍ਹੇ ਤੋਂ ਆਏ ਹੋਏ ਹੈ।
ਹਾਂਜੀ ਹਾਂਜੀ।
ਤਾਂ ਮੇਰਾ ਕਹਿਣ ਦਾ ਭਾਵ ਹੈ ਕਿ ਸਾਨੂੰ ਹਿੰਦੂ ਹਕੂਮਤ ਨੇ ਕਿਉਂ ਉਜਾੜਿਆ ਹੈਗਾ? ਤੇ ਰਿਪੇਰੀਅਨ ਕਾਨੂੰਨ ਹੈ ਤੇ ਇੰਡਸ ਵਾਟਰ ਜਿਹੜੀ ਟ੍ਰੀਟੀ ਹੈ, ਉਹ ਵੀ ਮੋਦੀ ਪਾਕਿਸਤਾਨ ਇੱਕ ਮੁਸਲਮਾਨ ਮੁਲਕ ਦੇ ਵਿੱਚ ਜਾਊਗਾ। ਜਿਹੜਾ ਰਿਪੇਰੀਅਨ ਕਾਨੂੰਨ ਹੈ, ਉਹਦੇ ਉੱਤੇ ਲਹਿੰਦੇ ਪੰਜਾਬ ਦਾ ਹੱਕ ਹੈ, ਕਿਉਂ ਕਰਕੇ ਸਾਰੀਆਂ ਨਦੀਆਂ ਜਿਹੜੀਆਂ ਪੰਜਾਬ ਦੇ ਵਿੱਚੋਂ ਜਾਂਦੀਆਂ, ਅੱਗੇ ਜਾ ਕੇ ਪਾਕਿਸਤਾਨ 'ਚ ਜਾਂਦੀਆਂ। ਜੇ ਪਾਕਿਸਤਾਨ 'ਚ ਜਾਂਦੀਆਂ, ਫਿਰ ਪਾਕਿਸਤਾਨ ਦਾ ਵੀ ਹੱਕ ਰਿਪੇਰੀਅਨ ਕਾਨੂੰਨ ਦੇ ਮੁਤਾਬਕ ਹੈਗਾ। ਪਰ ਹਿੰਦੂਤਵਾ ਦੇ ਲੋਕ ਘੱਟ ਗਿਣਤੀਆਂ ਦੇ ਉੱਤੇ ਬਹੁਤ ਜ਼ਬਰ ਕਰ ਰਹੇ ਹੈ। ਇੰਡਸ ਵਾਟਰ ਟ੍ਰੀਟੀ ਨੂੰ ਰੱਦ ਕਰਤਾ ਹੈ, ਕਸ਼ਮੀਰ ਦੇ ਵਿੱਚ ਤਿੰਨ ਸੌ ਸੱਤਰ ਤੇ ਪੈਂਤੀ ਏ ਨੂੰ ਰੱਦ ਕਰਤਾ ਹੈ। ਜਿਹੜੇ ਜਿਹੜੇ ਸੰਵਿਧਾਨਕ ਤੌਰ ਦੇ ਉੱਤੇ ਘੱਟ ਗਿਣਤੀਆਂ ਨੂੰ ਹੱਕ ਮਿਲੇ ਹੈ, ਉਹ ਸਾਰੇ ਰੱਦ ਕਰੀ ਜਾਂਦੇ ਹੈ। ਤੇ ਜਿੰਨੇ ਵੀ ਸ਼ਹਿਰ ਹੈ, ਜੇ ਉਸ ਸ਼ਹਿਰ ਦਾ ਨਾਮ ਮੁਸਲਮਾਨਾਂ ਤੋਂ ਲੱਗਦਾ ਤੇ ਉਹਨੂੰ ਹਿੰਦੂ ਬਣਾ ਦਿੰਦੇ ਆ। ਸੋ ਇਹ ਬਹੁਤ ਨੁਕਸਾਨਦੇਹ ਹੈ ਜਿੱਥੇ ਜਿੱਥੇ ਆਪਾਂ ਖੜ੍ਹੇ ਹਾਂ। ਤੁਸੀਂ ਦੇਖੋ, ਦੂਜਾ ਕੰਢਾ ਜਿਹੜਾ ਦਰਿਆ ਦਾ ਹੈ, ਕਿੰਨੀ ਦੂਰ ਹੈ ਤੇ ਇਹਦਾ ਕੀ ਬਣੂਗਾ, ਮੁਆਵਜ਼ਾ ਕਿਵੇਂ ਮਿਲੂਗਾ? ਮੋਦੀ ਸਰਕਾਰ ਨੇ ਪੰਜਾਬ ਦੇ ਵਿੱਚ ਟਕਾ ਨਹੀਂ ਦਿੱਤਾ, ਕੋਈ ਵੱਡੀ ਫੈਕਟਰੀ ਨਹੀਂ ਲਾਈ। ਜਿੰਨੀਆਂ ਵੀ ਫੈਕਟਰੀਆਂ ਲਾਈਆਂ ਹਵਾਈ ਜਹਾਜ਼ਾਂ ਦੀਆਂ, ਉਹ ਸਾਰੀਆਂ ਗੁਜਰਾਤ ਲੈ ਗਏ। ਤਾਂ ਮੇਰਾ ਕਹਿਣ ਦਾ ਮਤਲਬ ਹੈ ਕਿ ਹੁਣ ਇਹ ਤੋਂ ਬਾਅਦ ਜੇ ਭੁੱਖਮਰੀ ਹੋ ਗਈ ਤਾਂ ਫਿਰ ਆਪਾਂ ਕਿੱਥੋਂ ਚੌਲ ਮੰਗਾਵਾਂਗੇ, ਕਿੱਥੋਂ ਕਣਕ ਮੰਗਾਵਾਂਗੇ? ਇਹ ਸਾਰੀਆਂ ਚੀਜ਼ਾਂ ਦੇਖਣੀਆਂ ਪੈਣੀਆਂ। ਪਰ ਸਾਨੂੰ ਹਿੰਦੂਤਵਾ ਦੀ ਸਰਕਾਰ ਦੇ ਉੱਤੇ ਹੁਣ ਕੋਈ ਇਤਬਾਰ ਨਹੀਂ ਰਿਹਾ।
ਅਸੀਂ ਆਪਣੀ ਕੌਮ ਦੇ ਲੀਡਰ ਦੇ ਆਖੇ ਤਾਂ ਲੱਗਦੇ ਨਹੀਂ। ਉੱਨੀ ਸੌ ਸੰਤਾਲੀ 'ਚ ਅਸੀਂ ਆਖੇ ਲੱਗੇ ਨਹਿਰੂ ਤੇ ਗਾਂਧੀ ਦੇ, ਤੇ ਗਾਂਧੀ ਤੇ ਨਹਿਰੂ ਨੇ ਕਿਹਾ ਸਿੱਖਾਂ ਦੇ ਲੀਡਰਾਂ ਨੂੰ ਕਿ ਪਹਿਲਾਂ ਅੰਗਰੇਜ਼ਾਂ ਨੂੰ ਬਾਹਰ ਕੱਢ ਲਈਏ, ਫਿਰ ਤੁਹਾਨੂੰ ਇੱਕ ਆਜ਼ਾਦ ਖਿੱਤਾ ਦੇਵਾਂਗੇ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਸਕੋਗੇ। ਕਾਹਦੀ ਇਹ ਆਜ਼ਾਦੀ ਦੇਖੀ ਹੈ? ਪਰ ਜਦੋਂ ਅੰਗਰੇਜ਼ ਇੱਥੇ ਸੀਗਾ ਉਦੋਂ ਅਸੀਂ ਸਾਰੇ ਬਰਾਬਰ ਸੀਗੇ। ਮੁਸਲਮਾਨ, ਹਿੰਦੂ, ਸਿੱਖ, ਈਸਾਈ, ਅਸੀਂ ਸਾਰੇ ਬਰਾਬਰ ਸੀਗੇ। ਜਦੋਂ ਅੰਗਰੇਜ਼ ਚਲਿਆ ਗਿਆ, ਮੁਸਲਮਾਨਾਂ ਨੂੰ ਪਾਕਿਸਤਾਨ ਮਿਲ ਗਿਆ, ਹਿੰਦੂਆਂ ਨੂੰ ਇੰਡੀਆ ਮਿਲ ਗਿਆ, ਸਿੱਖਾਂ ਨੂੰ ਕੱਖ ਨਹੀਂ ਮਿਲਿਆ। ਜਿਹੜਾ ਸਿੱਖ ਅੱਜ ਪਾਕਿਸਤਾਨ ਦੇ ਵਿੱਚ ਹੈ ਉਹ ਮੁਸਲਮਾਨ ਦੀ ਗੁਲਾਮੀ ਚੱਲ ਰਿਹਾ। ਜਿਹੜਾ ਇੱਥੇ ਹਿੰਦੁਸਤਾਨ 'ਚ ਸਿੱਖ, ਉਹ ਹਿੰਦੂ ਦੀ ਗੁਲਾਮੀ ਚੱਲ ਰਿਹਾ। ਮੇਰਾ ਕਹਿਣ ਦਾ ਮਤਲਬ ਹੈ ਤੁਸੀਂ ਤੇ ਮੈਂ ਸਾਰੇ ਉਧਰੋਂ ਆਏ ਆ ਪਾਕਿਸਤਾਨ ਵੱਲੋਂ, ਸਾਨੂੰ ਕੀ ਮਿਲਿਆ? ਪਰ ਆਖੇ ਅਸੀਂ ਹਿੰਦੂ ਦੇ ਲੱਗਦੇ।
ਹੁਣ ਪਿੱਛੇ ਹੋ ਜਾ ਵੀਡੀਓ।